ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਊਧਮ ਸਿੰਘ ਦੀ ਜ਼ਿੰਦਗੀ ਦੇ ਭਾਗ 34ਵੇਂ ਬਾਰੇ। ਸੋ ਭਾਗ 33 ਵਿੱਚ ਤੁਸੀਂ ਵੇਖਿਆ ਵੀ ਜਿਹੜਾ ਊਧਮ ਸਿੰਘ ਹੈ, ਉਹਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ ਤੇ ਉਹਦੇ ਵਕੀਲ ਹੁੰਦੇ ਨੇ ਉਹਨੂੰ ਬਚਾਉਣ ਦੀ ਅਜੇ ਵੀ ਕੋਸ਼ਿਸ਼ ਕਰਦੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਸ਼ਿਵ ਸਿੰਘ ਜੌਹਲ ਜੀ ਜਾਨ ਨਾਲ ਅਪੀਲ ਲੜਨ ਲਈ ਮਿਹਨਤ ਕਰ ਰਿਹਾ ਸੀ। ਉਸ ਨੇ ਖਰਚ ਵਜੋਂ ਮਿਸਟਰ ਹੁਚਕਿੰਸ ਨੂੰ ਹੋਰ 20 ਪਾਉਂਡ ਭੇਜੇ। ਅਪੀਲ ਕਰਨ ਦਾ ਫੌਰਨ ਲਾਭ ਇਹ ਹੋਇਆ ਵੀ 25 ਜੂਨ ਦੀ ਫਾਂਸੀ ਦੀ ਸਜ਼ਾ ਮੁਲਤਵੀ ਕਰ ਦਿੱਤੀ ਗਈ ਤੇ ਅਗਲੀ ਸੁਣਵਾਈ 15 ਜੁਲਾਈ 1940 ਰੱਖੀ ਗਈ। ਫਿਰ ਰਹਿਮ ਦੀਆਂ ਅਪੀਲਾਂ ਤਾਂ ਬਰਤਾਨੀਆ ਦੇ ਕੁਝ ਸੰਵੇਦਨਸ਼ੀਲ ਲੋਕਾਂ ਵੱਲੋਂ ਵੀ ਹੋਈਆਂ। ਹੈਲਨ ਪੀਚ ਨਾਮ ਦੀ ਇੱਕ ਅੰਗਰੇਜ਼ ਔਰਤ ਨੇ ਇੱਕ ਪੱਤਰ Secretary of State for India ਨੂੰ ਲਿਖਿਆ ਕਿ ਇੰਗਲੈਂਡ ਵਿੱਚ ਭਾਰਤੀ ਵਿਦਿਆਰਥੀਆਂ ਨਾਲ ਕਈ ਵਰ੍ਹਿਆਂ ਦੇ ਤਜਰਬੇ। ਉਸ ਨੇ ਪੱਤਰ ਵਿੱਚ ਲਿਖਿਆ ਵੀ ਭਾਰਤੀ ਲੋਕ ਬਹੁਤ ਭਾਵੁਕ ਨੇ ਉਹਨਾਂ ਮਸਲਿਆਂ ਪ੍ਰਤੀ ਜਿਹੜੇ ਅੰਗਰੇਜ਼ਾਂ ਤੇ ਭਾਰਤੀਆਂ ਦੇ ਸੰਬੰਧਾਂ ਨੂੰ ਬਹੁਤ ਪ੍ਰਭਾਵਿਤ ਕਰਦੇ ਨੇ। ਉਸ ਨੇ ਇਹ ਵੀ ਲਿਖਿਆ ਵੀ ਇਸ ਮੁਕੱਦਮੇ ਵਿੱਚ ਸਜ਼ਾ ਮਾਫ਼ ਕਰਕੇ ਦੋਹਾਂ ਦੇਸ਼ਾਂ ਦੇ ਨਾਜ਼ੁਕ ਦੌਰ ਵਿੱਚ ਗੁਜ਼ਰ ਰਹੇ ਰਿਸ਼ਤਿਆਂ ਨੂੰ ਸੁਖਾਵੇਂ ਮੋੜ ਵੱਲ ਮੋੜਿਆ ਜਾ ਸਕਦਾ ਹੈ। ਉਸ ਨੇ ਸਪਸ਼ਟ ਕਿਹਾ ਵੀ ਇਹ ਕਾਰਵਾਈ 1919 ਦੀ ਅੰਮ੍ਰਿਤਸਰ ਵਾਲੀ ਘਟਨਾ ਦਾ ਪ੍ਰਤੀਕਰਮ ਸੀਗਾ ਤੇ ਹਿੰਸਾ ਅੱਗੋਂ ਹੋਰ ਹਿੰਸਾ ਪੈਦਾ ਕਰੇਗੀ। ਇੱਕ ਆਦਮੀ ਦੀ ਜ਼ਿੰਦਗੀ ਲੈਣਾ ਗਲਤ ਹੈ, ਇਸ ਨੂੰ ਸੁਧਰਨ ਦੇ ਮੌਕੇ ਦੇਣੇ ਚਾਹੀਦੇ ਨੇ। ਅਜਿਹੇ ਹਾਵਾਂ ਭਾਵਾਂ ਵਾਲੇ ਹੋਰ ਵੀ ਪੱਤਰ ਮਿਲੇ। Secretary of State for India ਨੇ ਸਭ ਨੂੰ ਜਵਾਬ ਦਿੰਦਿਆਂ ਕਿਹਾ ਵੀ ਊਧਮ ਸਿੰਘ ਦੇ ਸਾਰੇ ਪਹਿਲੂਆਂ ਉੱਪਰ ਬੜੇ ਧਿਆਨ ਨਾਲ ਵਿਚਾਰ ਕੀਤਾ ਜਾਵੇਗਾ। ਫਾਂਸੀ ਦੀ ਸਜ਼ਾ ਵਿਰੁੱਧ ਅਪੀਲ ਦੀ ਸੁਣਵਾਈ 15 ਜੁਲਾਈ ਸੀਗੀ। ਊਧਮ ਸਿੰਘ ਦੇ ਕਾਨੂੰਨੀ ਸਲਾਹਕਾਰ ਵਕੀਲ ਨੂੰ ਲੱਗਦਾ ਸੀ ਵੀ ਸਫਲਤਾ ਦੀ ਸੰਭਾਵਨਾ ਬਹੁਤ ਘੱਟ ਹੈ, ਪਰ ਊਧਮ ਸਿੰਘ ਦੇ ਸਿੱਖ ਦੋਸਤ ਅਤੇ ਸ਼ਿਵ ਸਿੰਘ ਜੌਹਲ ਸਮਝਦੇ ਸਨ ਵੀ ਸਜ਼ਾ ਘਟਾਈ ਜਾਂ ਹੋਰ ਵੀ ਅੱਗੇ ਪਾਈ ਜਾ ਸਕਦੀ ਹੈ। ਕ੍ਰਿਸ਼ਨਾ ਮੈਨਨ ਨੂੰ ਪੱਕਾ ਵਿਸ਼ਵਾਸ ਸੀ ਵੀ ਅਪੀਲ ਕਾਮਯਾਬ ਨਹੀਂ ਹੋਵੇਗੀ। ਉਂਝ ਉਹ ਆਪਣੇ ਕਈ ਕਾਨੂੰਨੀ ਮਿੱਤਰਾਂ ਤੋਂ ਸਲਾਹ ਲੈ ਰਿਹਾ ਸੀ। ਅਪੀਲ ਸੰਬੰਧੀ ਹੋਣ ਵਾਲੇ ਸਾਰੇ ਖਰਚ ਦੀ ਜ਼ਿੰਮੇਵਾਰੀ ਸ਼ਿਵ ਸਿੰਘ ਨੇ ਆਪਣੇ ਉੱਪਰ ਲਈ ਹੋਈ ਸੀ। ਇਸ ਕਾਰਜ ਲਈ ਸਨ ਫਰਾਂਸਿਸਕੋ ਤੋਂ ਗਦਰ ਪਾਰਟੀ ਨੇ 150 ਪਾਉਂਡ ਦਾ ਚੈੱਕ ਭੇਜਿਆ। ਇੰਗਲੈਂਡ ਦੇ ਸਿੱਖਾਂ ਨੇ 128 ਪਾਉਂਡ ਇਕੱਠੇ ਕਰਕੇ ਦਿੱਤੇ। ਡਾਕਟਰ ਭੰਡਾਰੀ ਨੇ 50 ਪਾਉਂਡ ਦਿੱਤੇ। ਸਿੱਖਾਂ ਨੇ ਭਰੋਸਾ ਦਵਾਇਆ ਵੀ ਜੇ ਲੋੜ ਪਈ ਤਾਂ ਹੋਰ ਵੀ ਮਦਦ ਕਰਾਂਗੇ। ਸਿੱਖਾਂ ਦੇ ਉਤਸ਼ਾਹ ਕਾਰਨ ਅਪੀਲ ਨਾਲ ਜੁੜੇ ਵਿਅਕਤੀ ਇਸ ਪੱਖ ਤੋਂ ਤਾਂ ਬੇਫਿਕਰ ਸਨ ਕਿ ਪੈਸਿਆਂ ਦੀ ਤੋੜ ਨਹੀਂ ਆਵੇਗੀ, ਪਰ ਅੰਦਰੋਂ ਅੰਦਰ ਉਹ ਸਮਝਦੇ ਸਨ ਵੀ ਮੌਕੇ ਦੇ ਗਵਾਹ ਇੰਨੇ ਤਕੜੇ ਸਨ ਤੇ ਊਧਮ ਸਿੰਘ ਦੇ ਆਪਣੇ ਬਿਆਨ ਇੰਨੇ ਸਪਸ਼ਟ ਸਨ, ਬਚਾਅ ਦੀ ਗੁੰਜਾਇਸ਼ ਬਹੁਤ ਘੱਟ ਹੈ। ਫਿਰ ਵੀ ਉਹ ਸੋਚਦੇ ਸਨ ਵੀ ਹੁਣ ਅਪੀਲ ਹੀ ਕਰ ਦਿੱਤੀ ਹੈ ਤਾਂ ਅਦਾਲਤ ਵਿੱਚ ਖੜ੍ਹਨ ਜੋਗੀ ਤਿਆਰੀ ਤਾਂ ਕਰ ਹੀ ਲਈ ਜਾਵੇ। ਡਾਕਟਰ ਭੰਡਾਰੀ ਨੂੰ ਇੱਕ ਹੋਰ ਹੀ ਉਮੀਦ ਸੀ। ਉਹ ਸਮਝਦਾ ਸੀ ਵੀ ਜੇ ਅਪੀਲ ਨਾਲ ਫਾਂਸੀ ਦੀ ਸਜ਼ਾ ਹੋਰ ਅੱਗੇ ਪਾਈ ਜਾਵੇ ਤਾਂ ਹੋ ਸਕਦਾ ਵੀ ਉਦੋਂ ਤੱਕ ਜਰਮਨੀ ਜੰਗ ਜਿੱਤ ਜਾਵੇ ਤੇ ਇਸ ਨਾਲ ਊਧਮ ਸਿੰਘ ਲਈ ਹਾਲਾਤ ਬਦਲ ਜਾਣ। ਖੈਰ, ਹੁਣ ਸਾਰੇ 15 ਜੁਲਾਈ 1940 ਦੇ ਦਿਨ ਦੀ ਉਡੀਕ ਵਿੱਚ ਸਨ। 15 ਜੁਲਾਈ 1940, ਅਪੀਲ ਮੁਕੱਦਮਾ ਤਾਜ ਬਨਾਮ ਊਧਮ ਸਿੰਘ, ਕੋਰਟ ਆਫ ਕ੍ਰਿਮੀਨਲ। ਜਦੋਂ ਊਧਮ ਸਿੰਘ ਨੂੰ ਚਾਰ ਵਾਰਡਰਾਂ ਦੁਆਰਾ ਅਦਾਲਤ ਵਿੱਚ ਲਿਆਂਦਾ ਗਿਆ, ਉਦੋਂ ਅਦਾਲਤ ਖਚਾਖਚ ਭਰੀ ਪਈ ਸੀ। ਇਹ ਕਟਹਿਰਾ ਜਿੱਥੇ ਊਧਮ ਸਿੰਘ ਖੜ੍ਹਾ ਸੀ, ਹਰੇ ਪਰਦਿਆਂ ਵਾਲਾ ਸੀਗਾ ਉਹ। ਊਧਮ ਸਿੰਘ ਪਹਿਲਾਂ ਹਾਜ਼ਰ ਸਾਰੇ ਵਿਅਕਤੀਆਂ ਵੱਲ ਝਾਕਿਆ। ਇਹਨਾਂ ਵਿੱਚ ਵਧੇਰੇ ਗਿਣਤੀ ਗੋਰਿਆਂ ਦੀ ਸੀਗੀ, ਜਿਨ੍ਹਾਂ ਵਿੱਚ ਔਰਤਾਂ ਵੀ ਸਨ। ਫਿਰ ਉਸ ਨੇ ਲਾਲ ਪੁਸ਼ਾਕ ਪਹਿਨੀ ਬੈਠੇ ਜੱਜਾਂ ਵੱਲ ਵੇਖਿਆ। ਚਿਹਰੇ ਉੱਪਰ ਫਿੱਕੀ ਜਿਹੀ ਵਿਅੰਗਮਈ ਮੁਸਕਾਨ ਆਈ ਤੇ ਉਹ ਬੈਠ ਗਿਆ।
ਸ਼ਾਂਤ ਸਵੈ ਭਰੋਸੇ ਨਾਲ ਭਰਿਆ ਹੋਇਆ ਸੀਗਾ ਉਹ। ਇੱਕ ਵਾਰ ਫੇਰ ਉਸਨੇ ਦਰਸ਼ਕਾਂ ਵੱਲ ਤਸੱਲੀ ਨਾਲ ਨਜ਼ਰ ਮਾਰੀ। ਉਸ ਨੂੰ ਆਪਣੀ ਜਾਣ ਪਛਾਣ ਵਾਲਾ ਕੋਈ ਵੀ ਨਾ ਦਿਸਿਆ, ਨਾ ਹੀ ਕੋਈ ਭਾਰਤੀ ਪ੍ਰੈਸ ਦਾ ਪੱਤਰਕਾਰ ਤੇ ਨਾ ਹੀ ਕੋਈ ਪ੍ਰਤੀਨਿਧ ਦਿਸਿਆ ਉਹਨੂੰ। ਪੂਰੀ ਅਦਾਲਤ ਵਿੱਚ ਮੱਖੀਆਂ ਦੇ ਭਿਣਭਿਣਾਹਟ ਜਿਹੀ ਆਵਾਜ਼ ਸੀਗੀ। ਹਾਜ਼ਰ ਦਰਸ਼ਕ ਇੱਕ ਦੂਜੇ ਦੇ ਕੰਨਾਂ ਕੋਲ ਘੁਸਰ-ਮੁਸਰ ਕਰਦੇ ਦਿਸੇ। ਇੰਨੇ ਵਿੱਚ ਮੁੱਖ ਜੱਜ ਨੇ ਕਾਰਵਾਈ ਸ਼ੁਰੂ ਕਰਨ ਦਾ ਆਦੇਸ਼ ਦਿੱਤਾ। ਅਦਾਲਤ ਵਿੱਚ ਸੰਨਾਟਾ ਛਾ ਗਿਆ। ਮਿਸਟਰ ਹੁਚਕਿੰਸ, ਊਧਮ ਸਿੰਘ ਦਾ ਵਕੀਲ, ਖੜ੍ਹਾ ਹੋ ਕੇ ਜੱਜਾਂ ਸਾਹਮਣੇ ਝੁਕਿਆ ਤੇ ਆਪਣੀ ਦਲੀਲ ਪੇਸ਼ ਕਰਨ ਲੱਗਾ। ਉਹ ਦਲੀਲਾਂ ਉਹੀ ਪੁਰਾਣੀਆਂ ਸਨ। ਊਧਮ ਸਿੰਘ ਦਾ ਇਰਾਦਾ ਵਿਰੋਧ ਪ੍ਰਗਟ ਕਰਨ ਦਾ ਸੀਗਾ। ਉਹ ਸਿਰਫ ਡਰਾਉਣਾ ਚਾਹੁੰਦਾ ਸੀ, ਕਿਸੇ ਨੂੰ ਮਾਰਨਾ ਨਹੀਂ ਸੀ ਚਾਹੁੰਦਾ, ਨਾ ਉਸ ਦਾ ਕਿਸੇ ਨੂੰ ਜ਼ਖਮੀ ਕਰਨ ਦਾ ਕੋਈ ਇਰਾਦਾ ਸੀਗਾ। ਗੋਲੀ ਚੱਲਣੀ ਇੱਕ ਦੁਖਦਾਇਕ ਘਟਨਾ ਸੀ। ਕੇਸ ਨੂੰ ਸਹੀ ਢੰਗ ਨਾਲ ਜਿਊਰੀ ਦੇ ਸਾਹਮਣੇ ਨਹੀਂ ਰੱਖਿਆ ਗਿਆ। ਜਿਊਰੀ ਦੇ ਸਾਹਮਣੇ ਦੇਸ਼ ਭਗਤੀ ਦੇ ਪੱਖ ਦੀ ਵਿਆਖਿਆ ਨਾ ਰੱਖੀ ਗਈ। ਊਧਮ ਸਿੰਘ ਦੇਸ਼ ਭਗਤੀ ਵਾਲਾ ਤੇ ਉੱਚੇ ਆਦਰਸ਼ਾਂ ਵਾਲਾ ਵਿਅਕਤੀ ਹੈ। ਊਧਮ ਸਿੰਘ ਜਦੋਂ ਕੈਕਸਟਨ ਹਾਲ ਵਿੱਚ ਫੜਿਆ ਗਿਆ ਸੀ, ਉਸਨੇ ਜੋ ਉੱਥੇ ਬਿਆਨ ਦਿੱਤਾ, ਮੌਕੇ ਦੇ ਗਵਾਹਾਂ ਨੇ ਗਲਤ ਸਮਝਿਆ। ਪੱਕੇ ਅਪਰਾਧੀ ਝੂਠ ਬੋਲ ਕੇ ਬਚ ਨਿਕਲਦੇ ਨੇ। ਇਸ ਤਰ੍ਹਾਂ ਬਚਾਅ ਪੱਖ ਦੇ ਵਕੀਲ ਨੇ ਲਗਭਗ 1 ਘੰਟਾ ਠੋਸ ਦਲੀਲਾਂ ਨਾਲ ਭਾਸ਼ਣ ਦਿੱਤਾ। ਆਖਰ ਵਿੱਚ ਉਸਨੇ ਕਿਹਾ ਵੀ ਮੁਕੱਦਮੇ ਦੌਰਾਨ ਉਸ ਦਾ ਸਾਰ ਜੱਜਾਂ ਵੱਲੋਂ ਵੱਖਰੀ ਤਰ੍ਹਾਂ ਆਪਣੇ ਹਿੱਤਾਂ ਅਨੁਸਾਰ ਦਿੱਤਾ ਗਿਆ ਹੈ। ਜਿਊਰੀ ਵੱਲੋਂ ਫੈਸਲਾ ਹੋਰ ਵੀ ਵੱਖਰਾ ਕਰ ਦਿੱਤਾ ਗਿਆ। ਜੇ ਸਾਰੇ ਤੱਥਾਂ ਨੂੰ ਠੀਕ ਤਰ੍ਹਾਂ ਅਤੇ ਗੰਭੀਰਤਾ ਨਾਲ ਵਾਚਿਆ ਜਾਂਦਾ ਤਾਂ ਫੈਸਲਾ ਕੁਝ ਹੋਰ ਹੋਣਾ ਸੀ। ਮਿਸਟਰ ਹੁਚਕਿੰਸ ਦੀ ਲੰਬੀ ਦਲੀਲ ਤੋਂ ਬਾਅਦ ਜਸਟਿਸ ਹਫਰੇਜ਼ ਨੇ ਸਰਕਾਰੀ ਵਕੀਲ ਮਿਸਟਰ ਮੈਕੂਲਰ ਦੀ ਰਾਏ ਲੈਣ ਦੀ ਲੋੜ ਨਾ ਸਮਝੀ, ਨਾ ਹੀ ਉਸਨੇ ਆਪਣੇ ਸਾਥੀ ਜੱਜਾਂ ਨਾਲ ਕੋਈ ਸਲਾਹ ਮਸ਼ਵਰਾ ਕੀਤਾ। ਹੁਚਕਿੰਸ ਦੇ ਬੋਲਣ ਤੋਂ ਬਾਅਦ ਜੱਜ ਹਫਰੇਜ਼ ਨੇ ਅਦਾਲਤ ਦਾ ਫੈਸਲਾ ਸੁਣਾਉਂਦਿਆਂ ਕਿਹਾ ਵੀ ਇਹ ਅਪੀਲ ਦੀ ਅਦਾਲਤ ਹੈ, ਉਹਨਾਂ ਦਾ ਕੰਮ ਅਤੇ ਜ਼ਿੰਮੇਵਾਰੀ ਕਿਸੇ ਬੇਨਤੀਕਰਤਾ ਦੀ ਕਿਸੇ ਵੀ ਅਪੀਲ ਤੇ ਇਤਰਾਜ਼ ਨੂੰ ਸੁਣਨਾ ਹੈ, ਜੋ ਹੇਠ ਦੀ ਅਦਾਲਤ ਵਿੱਚ ਘੱਟ ਸਬੂਤ ਪੇਸ਼ ਕਰਨ ਜਾਂ ਗਲਤ ਪੇਸ਼ ਕਰਨ ਜਾਂ ਜਿਊਰੀ ਨੂੰ ਗਲਤ ਸੇਧ ਦੇਣ ਜਾਂ ਫਿਰ ਕਿਸੇ ਵੀ ਹੋਰ ਮਸਲੇ ਬਾਰੇ ਜਿਸ ਵਿੱਚ ਦੋਸ਼ ਸਪਸ਼ਟ ਰੂਪ ਵਿੱਚ ਰੱਦ ਹੋ ਜਾਵੇ, ਪਰ ਇਹ ਜਾਣਬੁੱਝ ਕੇ ਪਹਿਲਾਂ ਚਿਤਵਿਆ ਯੋਜਨਾਬੱਧ ਕਤਲ ਸੀ। ਇਹ ਗੱਲ ਨਿਰਵਿਵਾਦ ਹੈ। ਇਸ ਕੇਸ ਵਿੱਚ ਬਹੁਤ ਗਵਾਹ ਮੌਜੂਦ ਨੇ। ਇਸ ਵਿੱਚ ਅਜਿਹੀ ਕੋਈ ਗੱਲ ਨਹੀਂ ਹੈਗੀ ਕਿ ਜੱਜ ਨੇ ਕਾਨੂੰਨ ਬਾਰੇ ਜਿਊਰੀ ਨੂੰ ਕੁਰਾਹੇ ਪਾਇਆ ਹੋਵੇ। ਜੱਜ ਨੇ ਕੇਸ ਨਾਲ ਸੰਬੰਧਿਤ ਤੇ ਅਪੀਲਕਰਤਾ ਦੀ ਦਲੀਲ ਤੇ ਹੋਰ ਵੀ ਟਿੱਪਣੀਆਂ ਕਰਦਿਆਂ ਆਖਰ ਵਿੱਚ ਫੈਸਲਾ ਸੁਣਾਇਆ ਫਿਰ ਕਿ ਅਪੀਲਕਰਤਾ ਵੱਲੋਂ ਦਿੱਤੀਆਂ ਦਲੀਲਾਂ ਨਾਲ ਅਦਾਲਤ ਸਹਿਮਤ ਨਹੀਂ ਹੈਗੀ। ਕਿਹਾ ਗਿਆ ਵੀ ਜੇ ਤੱਥਾਂ ਨੂੰ ਠੀਕ ਤਰ੍ਹਾਂ ਵਾਚਿਆ ਜਾਂਦਾ ਤਾਂ ਫੈਸਲਾ ਕੁਝ ਹੋਰ ਹੋਣਾ ਸੀ। ਇਹਨਾਂ ਮਸਲਿਆਂ ਬਾਰੇ ਇਸ ਅਦਾਲਤ ਨੂੰ ਗੱਲ ਕਰਨ ਦਾ ਕੋਈ ਹੱਕ ਨਹੀਂ ਹੈਗਾ। ਬਿਨਾਂ ਸ਼ੱਕ ਕੋਈ ਆਧਾਰ ਵੀ ਵਾਚਣ ਤੋਂ ਬਿਨਾਂ ਛੱਡਿਆ ਨਹੀਂ ਗਿਆ, ਜਿਸ ਨਾਲ ਅਪੀਲ ਦੀ ਇਹ ਅਦਾਲਤ ਕੀਤੇ ਹੋਏ ਫੈਸਲੇ ਨੂੰ ਬਦਲ ਸਕੇ ਜਾਂ ਕੋਈ ਦਖਲਅੰਦਾਜ਼ੀ ਕਰ ਸਕੇ। ਇਸ ਲਈ ਅਪੀਲ ਖਾਰਜ ਕੀਤੀ ਜਾਂਦੀ ਹੈ। ਜਦੋਂ ਜੱਜ ਹਫਰੇਜ਼ ਫੈਸਲਾ ਸੁਣਾ ਰਿਹਾ ਸੀ, ਊਧਮ ਸਿੰਘ ਕਟਹਿਰੇ ਵਿੱਚ ਸ਼ਾਂਤ ਬਾਹਾਂ ਦੀ ਕਰਿੰਗੜੀ ਪਾਈ ਬੈਠਾ ਸੀ। ਫੈਸਲਾ ਸੁਣ ਕੇ ਉਸਨੇ ਮੁਸਕਰਾ ਕੇ ਪਹਿਲਾਂ ਜੱਜ ਵੱਲ ਤੇ ਫਿਰ ਅਦਾਲਤ ਵਿੱਚ ਹਾਜ਼ਰ ਦਰਸ਼ਕਾਂ ਵੱਲ ਵੇਖਿਆ। ਇੱਕ ਵਾਰਡਰ ਉਸਦੇ ਕੋਲ ਆਇਆ ਤੇ ਬਾਂਹ ਨੂੰ ਛੂਹ ਕੇ ਉਸਦੇ ਨਾਲ ਚੱਲਣ ਦਾ ਇਸ਼ਾਰਾ ਕੀਤਾ ਉਹਨੂੰ। ਉਹ ਉੱਠਿਆ, ਕਟਹਿਰੇ ਵਿੱਚੋਂ ਬਾਹਰ ਆਇਆ। ਇੱਕ ਵਾਰ ਫੇਰ ਦਰਸ਼ਕਾਂ ਵੱਲ ਬੜੇ ਗਰਵ ਨਾਲ ਝਾਕਿਆ ਤੇ ਫੇਰ ਵਾਰਡਰ ਦੇ ਨਾਲ ਬੜੇ ਆਰਾਮ ਨਾਲ ਜੇਲ੍ਹ ਦੀ ਕੋਠੜੀ ਵੱਲ ਚੱਲ ਪਿਆ ਉਹ। ਅਪੀਲ ਰੱਦ ਹੋਣ ਤੇ ਲੰਡਨ ਕਾਉਂਟੀ ਦੇ ਮੁੱਖ ਸ਼ੈਰਿਫ ਨੇ 25 ਜੂਨ 1940 ਨੂੰ ਦਿੱਤੀ ਜਾਣ ਵਾਲੀ ਫਾਂਸੀ ਦੀ ਤਰੀਕ ਬਦਲ ਕੇ 31 ਜੁਲਾਈ 1940 ਸਵੇਰੇ 9 ਵਜੇ ਕਰ ਦਿੱਤੀ ਉਹਦੀ।
ਊਧਮ ਸਿੰਘ ਉੱਪਰ ਨਿਗਰਾਨੀ ਰੱਖਣ ਵਾਲੇ ਵਾਰਡਰਾਂ ਨੇ 1 ਘੰਟੇ ਬਾਅਦ ਰਿਪੋਰਟ ਦਿੱਤੀ ਵੀ ਫਾਂਸੀ ਲੱਗਿਆ ਕੈਦੀ ਬੜੇ ਮਜ਼ੇ ਨਾਲ ਆਪਣੀ ਮਨਪਸੰਦ ਖੇਡ ਤਾਸ਼ ਵਿੱਚ ਰੁੱਝਿਆ ਹੋਇਆ। ਹੁਣ ਜੇਲ੍ਹ ਅਧਿਕਾਰੀਆਂ ਨੇ ਊਧਮ ਸਿੰਘ ਪਾਸੋਂ ਐਨਕਾਂ ਵਾਪਸ ਲੈ ਲਈਆਂ। ਅਪੀਲ ਰੱਦ ਹੋ ਜਾਣ ਤੇ ਬਚਾਅ ਧਿਰ ਨਮੋਸ਼ੀ ਵਿੱਚ ਸੀ ਤੇ ਹੁਣ ਉਹ ਸਜ਼ਾ ਮੁਆਫੀ ਦੀ ਪਟੀਸ਼ਨ ਲਈ ਹੱਥ ਪੈਰ ਮਾਰਨ ਲੱਗੀ। ਇਸ ਸਬੰਧ ਵਿੱਚ ਊਧਮ ਸਿੰਘ ਨਾਲ ਮੁਲਾਕਾਤ ਦਾ ਪ੍ਰਬੰਧ ਵੀ ਕਰ ਦਿਆ ਗਿਆ। ਊਧਮ ਸਿੰਘ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਵੀ ਸਜ਼ਾ ਮੁਆਫੀ ਦੀ ਪਟੀਸ਼ਨ ਵਿੱਚ ਮੇਰੀ ਕੋਈ ਦਿਲਚਸਪੀ ਨਹੀਂ ਹੈਗੀ, ਨਾ ਹੀ ਮੈਂ ਅਪੀਲ ਕਰਾਂਗਾ। ਹੁਚਕਿੰਸ ਨੇ ਕਿਹਾ ਵੀ ਅਪੀਲ ਕਰਨ ਵਿੱਚ ਕੋਈ ਹਰਜ ਨਹੀਂ ਹੈਗਾ, ਅਗਰ ਅਪੀਲ ਕਰਨ ਨਾਲ ਦੂਜਿਆਂ ਨੂੰ ਖੁਸ਼ੀ ਹੁੰਦੀ ਹੈ ਤਾਂ ਉਹ ਬੇਸ਼ੱਕ ਕਰ ਲੈਣ, ਊਧਮ ਸਿੰਘ ਨੇ ਕਿਹਾ। ਕ੍ਰਿਸ਼ਨਾ ਮੈਨਨ ਆਪਣੇ ਵੱਲੋਂ ਕੋਈ ਰਾਏ ਨਹੀਂ ਸੀ ਦੇ ਰਿਹਾ, ਉਂਝ ਉਹ ਮਹਿਸੂਸ ਕਰ ਰਿਹਾ ਸੀ ਵੀ ਪਟੀਸ਼ਨ ਕਾਮਯਾਬ ਨਹੀਂ ਹੋਵੇਗੀ। ਹੁਣ ਤਾਂ ਡਾਕਟਰ ਭੰਡਾਰੀ ਵੀ ਕ੍ਰਿਸ਼ਨਾ ਮੈਨਨ ਨਾਲ ਸਹਿਮਤ ਸੀ। ਉਹ ਸਮਝਦਾ ਸੀ ਵੀ ਇਸ ਨਾਲ ਕੁਝ ਵੀ ਪ੍ਰਾਪਤੀ ਨਹੀਂ ਹੋਵੇਗੀ। ਉਂਝ ਉਹ ਵੀ ਚਾਹੁੰਦਾ ਸੀ ਕਿ ਇਹ ਆਖਰੀ ਕੋਸ਼ਿਸ਼ ਕਰਕੇ ਵੇਖ ਲੈਣੀ ਚਾਹੀਦੀ ਹੈ। ਸ਼ਿਵ ਸਿੰਘ ਜੌਹਲ ਤਾਂ ਚਾਹੁੰਦਾ ਸੀ ਹਰ ਹਾਲਤ ਵਿੱਚ ਸਜ਼ਾ ਮੁਆਫੀ ਲਈ ਅਪੀਲ ਕੀਤੀ ਜਾਵੇ। ਸ਼ਿਵ ਸਿੰਘ ਜੌਹਲ ਦਾ ਅਜਿਹਾ ਪ੍ਰਭਾਵ ਸੀ ਵੀ ਮੰਨਿਆ ਜਾਂਦਾ ਸੀ ਵੀ ਸ਼ਿਵ ਸਿੰਘ ਦੀ ਭਾਵਨਾ ਸਾਰੇ ਸਿੱਖ ਭਾਈਚਾਰੇ ਦੀ ਪ੍ਰਤੀਨਿਧਤਾ ਕਰਦੀ ਹੈ। ਹੁਣ ਸਮੱਸਿਆ ਇੱਕ ਹੋਰ ਖੜ੍ਹੀ ਹੋ ਗਈ, ਜੇ ਪਟੀਸ਼ਨ ਕਰਨੀ ਹੈ ਤਾਂ ਉਸ ਦੀ ਸ਼ਬਦਾਵਲੀ ਕਿਹੋ ਜਿਹੀ ਹੋਵੇ। ਇਸ ਵਿੱਚ ਮੁਕੱਦਮੇ ਬਾਰੇ ਦੁਹਰਾਅ ਨਹੀਂ ਹੋਣਾ ਚਾਹੀਦਾ, ਇਹ ਕਾਨੂੰਨ ਮਾਹਰਾਂ ਦੀ ਸਾਂਝੀ ਰਾਏ ਸੀ। ਮੁਕੱਦਮੇ ਨਾਲ ਜੁੜੇ ਕਿਸੇ ਵੀ ਆਧਾਰ ਦਾ ਹਵਾਲਾ ਨਾ ਦਿੱਤਾ ਜਾਵੇ। ਜਿਹੜੀ ਸਭ ਤੋਂ ਅਹਿਮ ਗੱਲ ਸੀ ਉਹ ਇਹ ਸੀ ਵੀ ਸ਼ਬਦਾਵਲੀ ਇਹੋ ਜਿਹੀ ਵਰਤੀ ਜਾਵੇ ਜਿਹੜੀ ਊਧਮ ਸਿੰਘ ਦਾ ਨਿਰਾਦਰ ਨਾ ਕਰਦੀ ਹੋਵੇ। ਜਿਵੇਂ ਕ੍ਰਿਸ਼ਨਾ ਮੈਨਨ ਦਾ ਮਤ ਹੈ ਕਿ ਉਸ ਨੂੰ ਪਾਗਲ ਸਾਬਤ ਕਰ ਦਿੱਤਾ ਜਾਵੇ, ਇਸ ਤਰ੍ਹਾਂ ਕਰਨ ਨਾਲ ਊਧਮ ਸਿੰਘ ਦੀ ਕੁਰਬਾਨੀ ਨੂੰ ਬਹੁਤ ਘੱਟ ਜਾਂ ਖਤਮ ਕਰ ਦੇਵੇਗਾ, ਕਿਉਂਕਿ ਉਹ ਘਟਨਾ ਰਾਜਸੀ ਕਤਲ ਨਾਲ ਜੁੜੀ ਹੋਈ ਹੈ। ਆਖਰੀ ਕਾਫੀ ਵਿਚਾਰ ਚਰਚਾ ਪਿੱਛੋਂ ਪਟੀਸ਼ਨ ਤਿਆਰ ਕਰ ਲਈ ਗਈ। ਇਸ ਦੇ ਆਖਰੀ ਸ਼ਬਦ ਸਨ ਵੀ ਅਸੀਂ ਵਿਸ਼ਵਾਸ ਕਰਦੇ ਹਾਂ ਰਹਿਮ ਦੀ ਅਜਿਹੀ ਕਾਰਵਾਈ ਜਿਸ ਨਾਲ ਊਧਮ ਸਿੰਘ ਦੀ ਜ਼ਿੰਦਗੀ ਬਚ ਸਕੇਗੀ ਤੇ ਭਾਰਤੀ ਲੋਕਾਂ ਤੇ ਅੰਗਰੇਜ਼ਾਂ ਵਿਚਕਾਰ ਆਪਸੀ ਸੰਬੰਧ ਹੋਰ ਮਜ਼ਬੂਤ ਹੋਣਗੇ। ਕ੍ਰਿਸ਼ਨਾ ਮੈਨਨ ਨੇ ਇਸ ਪਟੀਸ਼ਨ ਉੱਪਰ ਆਪਣੇ ਦਸਤਖਤ ਨਹੀਂ ਕੀਤੇ, ਪਰ ਇਸ ਦੀਆਂ ਕਾਪੀਆਂ ਉਸਨੇ ਬਹੁਤ ਇਲਾਕਿਆਂ ਵਿੱਚ ਵੰਡੀਆਂ। ਕੁਝ ਕਾਪੀਆਂ ਐਸਪੀ ਕਬਦੀ ਨੂੰ ਵੀ ਦਿੱਤੀਆਂ ਤੇ ਕਿਹਾ ਵੀ ਉਹ ਇਸ ਪਟੀਸ਼ਨ ਉੱਪਰ ਭਾਰਤੀ ਹਾਈ ਕਮਿਸ਼ਨ ਦੇ ਦਫ਼ਤਰ ਤੋਂ ਦਸਤਖਤ ਕਰਵਾਵੇ। ਭਾਰਤੀ ਸਟੂਡੈਂਟ ਯੂਨੀਅਨ ਦੇ ਵਿਦਿਆਰਥੀਆਂ ਤੋਂ ਵੀ ਦਸਤਖਤ ਕਰਵਾਏ ਗਏ। ਸੂਰਤ ਅਲੀ ਤੇ ਕੁਝ ਹੋਰ ਖਾਸ ਲੋਕਾਂ ਨੇ ਵੀ ਇਸ ਪਟੀਸ਼ਨ ਉੱਪਰ ਵਧੇਰੇ ਉਤਸ਼ਾਹ ਨਾਲ ਨਹੀਂ ਲਿਖਿਆ। ਉਹ ਇਤਰਾਜ਼ ਕਰਦੇ ਸਨ ਕਿ ਦਸਤਖਤ ਕਰਨ ਵਾਲਿਆਂ ਨੂੰ ਆਪਣਾ ਪੂਰਾ ਨਾਮ ਅਤੇ ਪਤਾ ਲਿਖਣਾ ਪਵੇਗਾ, ਤਾਂ ਬਾਅਦ ਵਿੱਚ ਪੁਲਿਸ ਉਹਨਾਂ ਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕਰ ਸਕਦੀ ਹੈ। ਜੋ ਵੀ ਸੀਗਾ, ਪਟੀਸ਼ਨ ਦੀਆਂ ਕਾਪੀਆਂ ਸ਼ਿਵ ਸਿੰਘ ਨੇ ਪੂਰੇ ਇੰਗਲੈਂਡ ਵਿੱਚ ਰਹਿੰਦੇ ਸਿੱਖਾਂ ਨੂੰ ਭੇਜੀਆਂ। 27 ਜੁਲਾਈ 1940 ਨੂੰ ਰਾਬਰਟ ਕਲਿੰਟਨ ਦੀ ਸੰਸਥਾ ਵੱਲੋਂ ਰਹਿਮ ਦੀ ਪਟੀਸ਼ਨ ਪੇਸ਼ ਕੀਤੀ ਗਈ। ਇਸ ਪਟੀਸ਼ਨ ਉੱਪਰ ਬਹੁਤ ਵੱਡੀ ਗਿਣਤੀ ਵਿੱਚ ਸਿੱਖ, ਹਿੰਦੂ, ਮੁਸਲਮਾਨ, ਅੰਗਰੇਜ਼ ਮਰਦਾਂ ਤੇ ਔਰਤਾਂ ਨੇ ਦਸਤਖਤ ਕੀਤੇ ਸਨ। ਇਹਨਾਂ ਦੀ ਗਿਣਤੀ ਲਗਭਗ 400 ਦੇ ਨੇੜੇ ਸੀ। ਪਰ ਜਿਵੇਂ ਸਭ ਨੂੰ ਉਮੀਦ ਸੀ, Secretary of State for India ਨੇ ਪਟੀਸ਼ਨ ਖਾਰਜ ਕਰ ਦਿੱਤੀ। ਦਲੀਲ ਇਹ ਦਿੱਤੀ ਗਈ ਵੀ ਮੁਕੱਦਮੇ ਦੇ ਸਾਰੇ ਹਾਲਾਤ ਧਿਆਨ ਵਿੱਚ ਰੱਖੇ ਗਏ ਹਨ, ਉਹਨਾਂ ਨੂੰ ਜਾਇਜ਼ ਠਹਿਰਾਉਣ ਦਾ ਕੋਈ ਕਾਰਨ ਨਹੀਂ ਲੱਗਿਆ। ਵੀ.ਕੇ. ਕ੍ਰਿਸ਼ਨਾ ਮੈਨਨ ਊਧਮ ਸਿੰਘ ਦਾ ਕੇਸ ਤਿਆਰ ਕਰਨ ਵਿੱਚ, ਅਪੀਲ ਕਰਨ ਵਿੱਚ ਪੂਰਾ ਸਹਿਯੋਗ ਕਰਦਾ ਰਿਹਾ ਸੀ, ਪਰ ਅਦਾਲਤ ਵਿੱਚ ਉਹ ਹਰ ਸਮੇਂ ਚੁੱਪ ਰਿਹਾ। ਉਸ ਦਾ ਮਤ ਸੀ ਵੀ ਊਧਮ ਸਿੰਘ ਨੂੰ ਫਾਂਸੀ ਦੀ ਸਜ਼ਾ ਹੋਵੇਗੀ। ਉਸ ਨੂੰ ਇਹ ਵੀ ਯਕੀਨ ਸੀ ਵੀ ਰਹਿਮ ਦੀ ਅਪੀਲ ਵੀ ਖਾਰਜ ਹੋਵੇਗੀ। ਉਂਝ ਊਧਮ ਸਿੰਘ ਦੇ ਸੁਭਾਅ ਅਤੇ ਵਿਵਹਾਰ ਦੀ ਉਹ ਪ੍ਰਸ਼ੰਸਾ ਕਰਦਾ ਰਿਹਾ।
ਊਧਮ ਸਿੰਘ ਗੱਲਬਾਤ ਵਿੱਚ ਬੜਾ ਜੈਂਟਲ ਹੈ, ਬਚਾਓ ਦੀਆਂ ਕੋਸ਼ਿਸ਼ਾਂ ਵਿੱਚ ਉਸਨੇ ਬਹੁਤ ਸਹਿਯੋਗ ਨਹੀਂ ਦਿੱਤਾ। ਉਸਨੇ ਤਾਂ ਅਪੀਲ ਉੱਪਰ ਦਸਤਖਤ ਕਰਨ ਤੋਂ ਵੀ ਨਾਂਹ ਕਰ ਦਿੱਤੀ ਸੀ। ਮੇਰੇ ਬਾਰ-ਬਾਰ ਕਹਿਣ ਤੇ ਆਖਰੀ ਵਾਰ ਮਿਲਣ ਤੇ ਉਸਨੇ ਅਪੀਲ ਉੱਪਰ ਦਸਤਖਤ ਕੀਤੇ। ਫਿਰ ਉਹ ਅੰਦਰੋਂ ਇੰਨਾ ਤਕੜਾ ਸੀ, ਕਿਸੇ ਵੇਲੇ ਹਰ ਤਰ੍ਹਾਂ ਦਾ ਫੈਸਲਾ ਸੁਣਨ ਲਈ ਤਿਆਰ ਸੀਗਾ ਉਹ। ਮੌਤ ਦੀ ਸਜ਼ਾ ਸੁਣ ਕੇ ਨਾ ਉਹ ਡਰਿਆ, ਨਾ ਘਬਰਾਇਆ, ਨਾ ਰੋਇਆ। ਆਪਣੇ ਇਰਾਦੇ ਪ੍ਰਤੀ ਊਧਮ ਸਿੰਘ ਪੂਰਾ ਦ੍ਰਿੜ ਸੀਗਾ। ਊਧਮ ਸਿੰਘ ਦੇ ਵਕੀਲ ਨੇ 23 ਜੁਲਾਈ 1940 ਨੂੰ ਜੇਲ੍ਹ ਕਮਿਸ਼ਨਰ ਨੂੰ ਇੱਕ ਪੱਤਰ ਲਿਖਿਆ। ਲੰਡਨ ਦੀ ਸਿੱਖ ਸੰਗਤ ਨੇ ਪੁੱਛਿਆ ਕਿ ਉਹ ਊਧਮ ਸਿੰਘ ਦੇ ਧਰਮ ਅਨੁਸਾਰ ਉਸ ਦੀਆਂ ਅੰਤਮ ਰਸਮਾਂ ਤੇ ਸੰਸਕਾਰ ਕਰਨ ਦੀ ਆਗਿਆ ਦੇਣਗੇ। ਇਹ ਵੀ ਪੁੱਛਿਆ ਗਿਆ ਕਿ ਫਾਂਸੀ ਲੱਗਣ ਦੇ ਸਮੇਂ ਸ਼ਿਵ ਸਿੰਘ ਜੌਹਲ ਉੱਥੇ ਹਾਜ਼ਰ ਰਹਿ ਸਕਦੇ ਨੇ। ਜੇਲ੍ਹ ਕਮਿਸ਼ਨਰ ਨੂੰ ਅਧਿਕਾਰ ਹੁੰਦਾ ਹੈ, ਇਸ ਬਾਰੇ ਫੈਸਲਾ ਉਹ ਖੁਦ ਲੈ ਸਕਦਾ ਹੈ, ਪਰ ਇਸ ਮਾਮਲੇ ਨੂੰ ਲੰਬੇ ਗੇੜ ਵਿੱਚ ਪਾਉਣ ਲਈ ਜਾਂ ਉਲਝਾਉਣ ਲਈ ਉਸਨੇ ਇਹ ਆਰਜ਼ੀ ਸੈਕਟਰੀ ਆਫ ਸਟੇਟ ਨੂੰ ਭੇਜ ਦਿੱਤੀ। ਸੈਕਟਰੀ ਆਫ ਸਟੇਟ ਨੇ ਜੇਲ੍ਹ ਕਮਿਸ਼ਨਰ ਨੂੰ ਇਸ ਪੱਤਰ ਦੇ ਜਵਾਬ ਵਿੱਚ ਲਿਖਿਆ ਵੀ ਆਮ ਤੌਰ ਤੇ ਸਿੱਖ ਜਦੋਂ ਦਾਹ ਸੰਸਕਾਰ ਕਰਦੇ ਨੇ, ਉਹ ਸ਼ਮਸ਼ਾਨ ਘਾਟ ਤੱਕ ਕਾਫੀ ਲੋਕ ਇਕੱਠੇ ਹੋ ਕੇ ਜਾਂਦੇ ਨੇ। ਹੋਰ ਰਸਮਾਂ ਦੇ ਨਾਲ-ਨਾਲ ਉੱਥੇ ਮੁਰਦੇ ਦੀ ਖੋਪੜੀ ਨੂੰ ਤੋੜਨਾ ਜਾਣੀ ਕਪਾਲ ਕਿਰਿਆ ਵੀ ਹੁੰਦੀ ਹੈ, ਪਰ ਇਸ ਦੇਸ਼ ਦਾ ਕਾਨੂੰਨ ਹੈ, ਜਿਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ, ਉਸ ਨੂੰ ਜੇਲ੍ਹ ਦੇ ਅੰਦਰ ਹੀ ਦਫਨਾਇਆ ਜਾਂਦਾ ਹੈ। ਇਸ ਲਈ ਸਰੀਰ ਦਾ ਦਾਹ ਸੰਸਕਾਰ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਦੂਸਰੀ ਗੱਲ ਫਾਂਸੀ ਲੱਗਣ ਸਮੇਂ ਉੱਥੇ ਸ਼ਿਵ ਸਿੰਘ ਦੀ ਮੌਜੂਦਗੀ ਦੀ ਹੈਗੀ। ਇਸ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਚਾਓ ਪ੍ਰਬੰਧ ਕਰਨ ਵਾਲਿਆਂ ਵਿੱਚੋਂ ਸ਼ਿਵ ਸਿੰਘ ਸਭ ਤੋਂ ਵੱਧ ਸਰਗਰਮ ਸੀਗਾ। ਉਸਨੇ ਇਸ ਕੰਮ ਲਈ ਫੰਡ ਵੀ ਇਕੱਠਾ ਕੀਤਾ ਸੀ। ਜੇ ਉਹ ਫਾਂਸੀ ਲੱਗਣ ਸਮੇਂ ਉੱਥੇ ਹਾਜ਼ਰ ਹੋਵੇਗਾ ਤਾਂ ਇਹ ਗੱਲ ਪੱਕੀ ਹੈ ਵੀ ਉੱਥੇ ਜੋ ਕੁਝ ਵੀ ਵੇਖੇਗਾ, ਉਸ ਕਾਰਵਾਈ ਦੀ ਪੂਰੀ ਰਿਪੋਰਟ ਬਾਹਰ ਜਾਵੇਗੀ। ਇਹ ਭਾਰਤੀ ਪ੍ਰੈਸ ਤੇ ਗਦਰੀ ਪਾਰਟੀ ਦੇ ਲੋਕਾਂ ਵਿੱਚ ਵੀ ਫੈਲੇਗੀ। ਇਸ ਲਈ ਇਹ ਆਗਿਆ ਵੀ ਨਹੀਂ ਦਿੱਤੀ ਜਾ ਸਕਦੀ। ਜੇਲ੍ਹ ਅਧਿਕਾਰੀਆਂ ਨੂੰ ਹੋਰ ਵੀ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ। ਫਾਂਸੀ ਦੇਣ ਦੇ ਸਮੇਂ ਜੇਲ੍ਹ ਅੰਦਰ ਹਰ ਰੋਜ਼ ਦੀਆਂ ਕਾਰਵਾਈਆਂ ਵਾਂਗ ਪਹਿਲਾਂ ਵਾਂਗ ਹੀ ਜਾਰੀ ਰਹਿਣ ਸਾਰੀਆਂ ਕਾਰਵਾਈਆਂ। ਉਸ ਦਿਨ ਜੇਲ੍ਹ ਦੇ ਸਾਰੇ ਕੈਦੀਆਂ ਨੂੰ ਆਪੋ ਆਪਣੇ ਕੰਮਾਂ ਵਿੱਚ ਲਗਾ ਦਿੱਤਾ ਜਾਵੇ। ਉਹਨਾਂ ਦੇ ਦਿਮਾਗ ਰੁੱਝੇ ਰਹਿਣ ਤੇ ਫਾਂਸੀ ਬਾਰੇ ਸੋਚਣ ਦਾ ਮੌਕਾ ਹੀ ਨਾ ਆਵੇ। ਸ਼ਿਵ ਸਿੰਘ ਅਤੇ ਉਸ ਦੇ ਸਹਿਯੋਗੀਆਂ ਦੀਆਂ ਊਧਮ ਸਿੰਘ ਨੂੰ ਫਾਂਸੀ ਦੀ ਸਜ਼ਾ ਤੋਂ ਬਚਾਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਹੋ ਗਈਆਂ। ਹੁਣ ਉਹਨਾਂ ਸਭਨਾਂ ਨੇ ਇਹ ਭਾਣਾ ਮੰਨ ਲਿਆ। ਇਹ ਉਹ ਦਿਨ ਸੀ ਜਦੋਂ ਦੂਸਰਾ ਵਿਸ਼ਵ ਯੁੱਧ ਛਿੜਿਆ ਹੋਇਆ ਸੀ। ਜਰਮਨਾਂ ਅਤੇ ਅੰਗਰੇਜ਼ਾਂ ਦੇ ਹਵਾਈ ਜਹਾਜ਼ਾਂ ਦੀ ਲੜਾਈ ਬ੍ਰਿਟਿਸ਼ ਕਨਾਲ ਤੋਂ ਹੋ ਰਹੀ ਸੀ। ਜਰਮਨ ਫੌਜਾਂ ਇੰਗਲੈਂਡ ਦੇ ਮੁਹਾਜ਼ ਉੱਪਰ ਉਤਰਨ ਦੀ ਤਿਆਰੀ ਵਿੱਚ ਸਨ ਤੇ ਇੱਧਰ ਲੰਡਨ ਵਿੱਚ ਭਾਰਤੀ ਤੇ ਸਿੱਖ ਭਾਈਚਾਰਾ ਤੇ ਉੱਧਰ ਪੂਰਾ ਹਿੰਦੁਸਤਾਨ 31 ਜੁਲਾਈ 1940 ਦੀ ਉਡੀਕ ਵਿੱਚ ਸੀਗਾ, ਜਦੋਂ ਸੁਨਾਮ ਦੇ ਇਸ ਸ਼ੇਰ ਨੂੰ ਫਾਂਸੀ ਤੇ ਲਟਕਾਇਆ ਜਾਣਾ ਸੀ। ਸੋ ਦੋਸਤੋ, ਇਹ ਸੀ ਊਧਮ ਸਿੰਘ ਦੀ ਜੀਵਨ ਦਾ ਭਾਗ 34ਵਾਂ ਤੇ ਭਾਗ 35ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।